ਧਰਮ ਦੀ ਸਭ ਤੋਂ ਪਹਿਲੀ ਸ਼ਹੀਦ ਔਰਤ ਕੌਣ ਸੀ? ਆਓ ਜਾਣਦੇ ਹਾਂ। ਸਿੱਖ ਧਰਮ ਦੀ ਸਭ ਤੋਂ ਪਹਿਲੀ ਸ਼ਹੀਦ ਔਰਤ ਬੀਬੀ ਭੀਖਾ ਜੀ ਸੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੀ ਭੈਣ ਮੰਨਦੇ ਸੀ। ਜਦੋਂ ਮੁਗਲਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ, ਪਰ ਬੀਬੀ ਭੀਖਾ ਜੀ ਨੇ ਗੁਰੂ ਜੀ ਦਾ ਸਾਥ ਨਹੀਂ ਛੱਡਿਆ ਸੀ। ਇਸ ਦੇ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਛੱਡ ਦਿੱਤਾ, ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਤੇ ਪਹੁੰਚਦੇ ਸਨ, ਤਾਂ ਮੁਗਲਾਂ ਨੇ, ਹਿੰਦੂਆਂ ਨੇ ਕਸਮ ਤੋੜ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਤਾ। ਪਿੱਛੇ ਆ ਰਹੀ ਸੈਨਾ ਨੂੰ ਰੋਕਣ ਲਈ ਭਾਈ ਜੈਤਾ ਜੀ ਤੇ ਸੌ ਸਿੰਘ ਇਕੱਠੇ ਹੋ ਕੇ ਮੁਗਲਾਂ ਤੇ ਹਮਲਾ ਕਰ ਦਿੰਦੇ ਸਨ। ਉਸ ਹੀ ਜਥੇ ਵਿੱਚ ਬੀਬੀ ਭੀਖਾ ਜੀ ਵੀ ਮੌਜੂਦ ਸੀ। ਜਿਸ ਸਮੇਂ ਗੁਰੂ ਸਾਹਿਬ ਤੇ ਉਹਨਾਂ ਦਾ ਪਰਿਵਾਰ ਸਰਸਾ ਨਦੀ ਨੂੰ ਪਾਰ ਕਰਦਾ ਹੈ, ਤਾਂ ਬੀਬੀ ਭੀਖਾ ਜੀ ਮੁਗਲਾਂ ਨਾਲ ਲੜਦੀ ਪਈ ਸੀ। ਉਹਨਾਂ ਦੇ ਸਿਰ ਵਿੱਚ ਆ ਕੇ ਗੋਲੀ ਵੱਜਦੀ ਹੈ, ਉਹ ਉੱਥੇ ਹੀ ਸ਼ਹੀਦ ਹੋ ਜਾਂਦੇ ਹੈ। ਇਹਨਾਂ ਦੇ ਹੀ ਪਤੀ ਭਾਈ ਆਲਮ ਜੀ ਵੀ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋਏ ਸੀ। ਬੀਬੀ ਭੀਖਾ ਜੀ ਦੇ ਤਿੰਨ ਲੜਕੇ ਸੀ, ਜੋ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ ਸੀ। ਸਿੱਖ ਧਰਮ ਦੀ ਸਭ ਤੋਂ ਪਹਿਲੀ ਸ਼ਹੀਦ ਬੀਬੀ ਭੀਖਾ ਜੀ ਸੀ। ਅੱਜ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਕਰਿਓ।